ਸਰ, ਤੁਹਾਡਾ ਨਾਮ ਜੀ?
ਇਹ ਪ੍ਰਦੀਪ ਕੁਮਾਰ ਜੀ।
ਇਹ ਕਿਹੜੀ ਵਾਰਡ ਹੈਗੀ ਹੈ ਤੇ ਕੌਣ ਇਸ ਵਾਰਡ ਤੋਂ ਖੜੇ?
ਵਾਰਡ ਨੰਬਰ 9 ਆ। ਸ਼੍ਰੀਮਤੀ ਪ੍ਰੇਰਨਾ ਜੀ ਮੇਰੀ ਵਾਈਫ ਨੇ, ਉਹਨਾਂ ਨੂੰ ਕਾਂਗਰਸ ਪਾਰਟੀ ਵੱਲੋਂ ਟਿਕਟ ਮਿਲੀ ਹੈ ਜੀ।
ਕੀ ਕਹਿਣਾ ਚਾਹੁੰਦੇ ਜੋ?
ਸਭ ਤੋਂ ਪਹਿਲਾਂ ਜੀ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਜ਼ਿਲ੍ਹੇ ਦੀ, ਸਰਦਾਰ ਹਰਮਿੰਦਰ ਸਿੰਘ ਗਿੱਲ ਜ਼ਿਲ੍ਹਾ ਪ੍ਰਧਾਨ ਤੇ ਰਾਜਵੀਰ ਭੁੱਲਰ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਮੇਰੀ ਵਾਈਫ ਤੇ ਤੇ ਮੇਰੇ ਤੇ ਭਰੋਸਾ ਜਤਾਇਆ ਤੇ ਕਾਂਗਰਸ ਵੱਲੋਂ ਮੈਨੂੰ ਟਿਕਟ ਪਾਰਟੀ ਦੇ ਇਲੈਕਸ਼ਨ ਲੜਨ ਦਾ ਮੌਕਾ ਦਿੱਤਾ। ਵਾਰਡ ਨੰਬਰ
ਜਿਸ ਤਰ੍ਹਾਂ ਕਿ ਹੁਣ ਚੋਣ ਪ੍ਰਚਾਰ ਥੰਮ ਗਿਆ ਤੇ ਹੁਣ ਅੱਜ ਦਾ ਦਿਨ, ਕੀ ਕਹਿਣਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ?
ਵਾਰਡ ਵਾਸੀਆਂ ਨੂੰ ਜੀ ਇਹੀ ਹੈ ਕਿ ਇਹ ਤੇ ਵਾਰਡ ਨਹੀਂ ਹੈ ਜੀ, ਇਹ ਮੇਰਾ ਪਰਿਵਾਰ ਆ। ਇਸ ਪਰਿਵਾਰ ਨੇ ਮੇਰੀ ਇੰਨੀ ਕੁ ਸਪੋਰਟ ਕੀਤੀ ਹੈ ਕਿ ਆਪ ਹੁੰਮ ਹੁਮਾ ਕੇ ਮੈਨੂੰ ਆਪ ਅੱਗੇ ਲਾਇਆ ਇਹਨਾਂ ਨੇ ਕਿ ਤੁਸੀਂ ਪ੍ਰਦੀਪ ਜੀ ਪਹਿਲੇ ਬੰਦੇ ਜਿਹੜੇ ਸਾਡੀ ਇਹਨਾਂ ਗਲੀਆਂ 'ਚ ਉੱਠ ਕੇ ਇਲੈਕਸ਼ਨ ਲੜਨ ਦਾ ਤੁਹਾਨੂੰ ਮੌਕਾ ਦਿੱਤਾ ਗਿਆ ਔਰ ਇਹ ਮੌਕਾ ਪਾਰਟੀ ਵੱਲੋਂ ਤੇ ਇਹਨਾਂ ਦੇ ਵਿਸ਼ਵਾਸ ਸਦਕਾ ਮੈਂ ਇੱਥੋਂ ਤੱਕ ਪਹੁੰਚਿਆ ਜੀ।
ਕੀ ਕਹਿਣਾ ਚਾਹੁੰਦੇ ਜੋ ਹੁਣ?
ਮੈਂ ਜੀ ਇਹੀ ਅਪੀਲ ਕਰਨਾ ਚਾਹੁੰਦਾ, ਪਰਿਵਾਰ ਜਿੱਦਾਂ ਮੇਰੇ ਨਾਲ ਪਹਿਲਾਂ ਖੜਾ ਸੀਗਾ, ਹੁਣ ਵੀ ਇਹ ਪਰਿਵਾਰ ਮੈਨੂੰ ਮੌਕਾ ਦੇਵੇ ਤਾਂ ਕਿ ਮੈਂ ਕਮੇਟੀ ਘਰ ਜਾ ਕੇ ਜਿਹੜੀਆਂ ਗਲੀ ਦੀਆਂ ਮੁਸ਼ਕਲਾਂ ਪਿਛਲੇ 25 ਸਾਲ ਤੋਂ ਆ, 25 ਸਾਲ ਤੋਂ ਮੁਸ਼ਕਲਾਂ ਜਿਹੜੀਆਂ ਗਲੀ ਦੀਆਂ, ਸੀਵਰੇਜ ਦੀਆਂ, ਗੰਦੇ ਪਾਣੀ ਦੀਆਂ ਪਾਈਪਾਂ ਦੀਆਂ, ਉਹ ਉੱਥੇ ਜਾ ਕੇ ਇਹਨਾਂ ਦੀ ਸੁਣਵਾਈ ਕਰਾਂ ਤਾਂ ਕਿ ਪਹਿਲ ਦੇ ਆਧਾਰ ਤੇ ਮਸਲੇ ਹੱਲ ਕਰਾਵਾਂ ਇਹਨਾਂ ਦੇ। ਸਰ, ਐਕਚੁਅਲੀ ਗੱਲ ਕੀ ਸੀ, ਸਾਡੀ ਵਾਰਡ ਦੇ ਕੋਈ ਐਮਸੀ ਹੈ ਹੀ ਨਹੀਂ ਸੀਗੇ। ਜਿਹੜੇ ਵੀ ਸੀਗੇ ਸਾਈਡ ਤੋਂ ਸੀਗੇ, ਉਹ ਜਿਹੜਾ ਜਿੱਤ ਜਾਂਦਾ ਸੀ ਬਾਅਦ ਚੋਂ ਕਦੀ ਆਇਆ ਹੀ ਨਹੀਂ ਆ। ਜੇ ਉਹ ਇਹ ਮਸਲੇ ਪਹਿਲਾਂ ਹੱਲ ਕੀਤੇ ਹੁੰਦੇ ਤੇ ਇਹ ਦੁਬਾਰਾ ਇਹ ਮਸਲੇ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਹੈ, ਜਦੋਂ ਵੀ ਕੋਈ ਇੰਟਰਵਿਊ ਹੁੰਦੀ ਹੈ ਜਾਂ ਕੋਈ ਬਾਈਟ ਹੁੰਦੀ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਮੁੱਦਾ ਪਤਾ ਕੀ ਹੁੰਦਾ? ਸਾਡੀਆਂ ਗਲੀਆਂ, ਸਾਡੇ ਪਾਈਪ, ਸਾਡੇ ਸੀਵਰੇਜ, ਗੰਦਾ ਨਾਲੀ, ਗੰਦਾ ਪਾਣੀ ਜਿਹੜਾ ਸੀਵਰੇਜ ਦਾ ਉਹ ਅਟੈਚ ਹੋ ਕੇ ਅੰਦਰ ਆ ਰਿਹਾ, ਟੂਟੀਆਂ 'ਚ ਆ ਰਿਹਾ। ਤੇ ਜੇ ਪਹਿਲਾਂ ਹੀ ਇਹਨਾਂ ਨੇ ਸਿਸਟਮ ਕੀਤਾ ਹੁੰਦਾ, ਇਹਨੂੰ ਠੀਕ ਕੀਤਾ ਹੁੰਦਾ, ਇਹ ਮੁੱਦੇ ਕੁਝ ਹੋਰ ਹੋਣੇ ਸੀ। ਮੁੱਦੇ ਕੀ ਹੋਣੇ ਸੀਗੇ?
ਜਿੰਨੇ ਵੀ ਐਮਸੀ ਆ ਜਿੱਤ ਕੇ ਜਾਂਦੇ, ਉਹ ਮੁੱਦੇ ਕੀ ਕਰਨ? ਉਹਨਾਂ ਨੂੰ ਜਿੱਦਾਂ ਗਰੀਬ ਤਬਕਾ ਆ, ਸ਼ਹਿਰਾਂ 'ਚ, ਪਿੰਡਾਂ 'ਚ ਵੀ ਹੈਗਾ ਆ, ਮੁਹੱਲਿਆਂ 'ਚ ਵੀ ਹੈਗਾ ਆ, ਉਹਨਾਂ ਲਈ ਛੋਟੇ ਛੋਟੇ ਜਿਹੇ ਕੋਈ ਕਲੀਨਿਕ, ਛੋਟੇ ਛੋਟੇ ਜਿਹੇ ਕੋਈ ਸਕੂਲ ਬੱਚਿਆਂ ਦੇ ਖੇਡਣ ਵਾਸਤੇ ਪਲੇ ਇਦਾਂ ਦੇ ਕੋਈ ਹੋਣੇ ਚਾਹੀਦੇ ਸੀ, ਤਾਂ ਕਿ ਮੁੱਦੇ ਥੋੜੇ ਚੇਂਜ ਹੋ ਜਾਣ। ਪਰ ਅੱਜ ਤੱਕ ਮੁੱਦੇ ਉਹੀ ਨਾਲੀਆਂ, ਸੀਵਰੇਜ, ਗੰਦਾ ਪਾਣੀ, ਸਟਰੀਟ ਲਾਈਟਾਂ। ਆਪਾਂ ਇਸ ਤੋਂ ਉੱਪਰ ਉੱਠ ਕੇ ਗਏ ਹੀ ਨਹੀਂ ਕਦੀ, ਨਾ ਕਦੀ ਧਿਆਨ ਲੈਂਦਾ ਕਿਸੇ ਨੇ। ਪਰ ਜੇ ਸਾਡੀ ਕਾਂਗਰਸ ਪਾਰਟੀ ਦਾ ਬਹੁਮਤ ਮਿਲਦਾ ਹੈ ਕਮੇਟੀ ਘਰ ਦੇ ਵਿੱਚ, ਅਸੀਂ ਸਭ ਤੋਂ ਪਹਿਲਾਂ ਇੱਕ ਪ੍ਰੋਜੈਕਟ ਲੈ ਕੇ ਆਉਣੇ ਆ ਇਹਨਾਂ ਗਲੀਆਂ ਵਾਸਤੇ, ਜਿਨ੍ਹਾਂ ਦੇ ਵਿੱਚ ਗੰਦੇ ਪਾਣੀ ਦੀਆਂ ਪਾਈਪਾਂ ਨਵੀਆਂ, ਸੀਵਰੇਜ ਦੀਆਂ ਪਾਈਪਾਂ ਨਵੀਆਂ ਔਰ ਸਟਰੀਟ ਲਾਈਟ। ਸਾਡੇ ਮੇਨ ਮੁੱਦੇ ਤਿੰਨ ਇਹ ਆ, ਇਹਨਾਂ ਵਾਰਡ ਵਾਸੀਆਂ ਦੀ ਪ੍ਰੋਬਲਮ ਇਹ ਹੈਗੀ ਆ, ਮੇਰੇ ਪਰਿਵਾਰ ਦੀ ਜਿਹੜੀ ਦਿੱਕਤ ਇਹ ਆ। ਅਸੀਂ ਐਮਸੀ ਜਿਹੜੇ ਬਹੁਮਤ ਲੈ ਕੇ ਆਵਾਂਗੇ, ਸਭ ਤੋਂ ਪਹਿਲਾਂ ਇਹ ਮੁੱਦੇ ਪ੍ਰੋਜੈਕਟ ਦੇ ਆਧਾਰ ਤੇ ਨਵੇਂ ਸਿਰੋਂ ਕਰਾਵਾਂਗੇ, ਤਾਂ ਕਿ ਗਾਂਹ ਜਿਹੜੀ ਇਲੈਕਸ਼ਨ ਆਵੇ ਉਹਦੇ 'ਚ ਇਹ ਮੁੱਦਾ ਨਾ ਹੋਵੇ ਸੀਵਰੇਜ, ਪਾਣੀ ਤੇ ਸਟਰੀਟ ਲਾਈਟਾਂ, ਉਦੋਂ ਮੁੱਦੇ ਸਾਡੇ ਹੋਣਗੇ ਕੁਝ ਹੋਰ।
ਹਾਂਜੀ ਸਰ, ਜਿਹੜੇ ਹੁਣ ਕਿੰਨੀ 2 ਮਾਰਚ ਨੂੰ ਕੀ ਆਪਣਾ ਹੁਣ ਵੋਟਾਂ ਪੈਣੀਆਂ ਨੇ, ਤਾਂ ਕੀ ਅਪੀਲ ਹੈ ਤੁਹਾਡੇ?
ਸਰ, 2 ਤਰੀਕ ਨੂੰ ਚਾਰ ਖੰਭਾ ਚੌਂਕ 'ਚ ਇਲੈਕਸ਼ਨ ਦੇ ਜਿਹੜੀ ਆ VOTING ਹੋਣੀ ਹੈ ਜੀ, ਤੇ ਮੇਰਾ ਜਿਹੜਾ ਬਟਨ ਨੰਬਰ ਆ 2 ਹੀ ਆ ਜੀ। ਸ਼੍ਰੀਮਤੀ ਪ੍ਰੇਰਨਾ ਜੀ ਨੂੰ ਵੋਟ ਪਾ ਕੇ ਮੇਰੇ ਪਰਿਵਾਰ ਵਾਸੀ ਅੱਗੇ ਲੈ ਕੇ ਜਾਣ। ਸੈਕਿੰਡ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ, ਜਿਹੜੇ ਇਸ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਆ ਉਹ ਹੈਗੇ ਆ ਸਰਦਾਰ ਅਮਰਜੀਤ ਸਿੰਘ, ਮੇਰੇ ਵੱਡੇ ਭਰਾ, ਸਾਡੇ ਪੁਰਾਣੇ ਇੱਥੋਂ ਦੇ ਰਹਿਣ ਵਾਲੇ ਸੀਗੇ। ਉਹਨਾਂ ਨੇ ਵੀ ਹੁਣ ਆਪਣੀ ਜਿਹੜੀ ਕੋਠੀ ਆ ਉਹ ਬਾਹਰ ਬਾਈਪਾਸ ਤੇ ਪਾ ਲਈ ਆ। ਇੱਕ ਮੇਰਾ ਛੋਟਾ ਬ੍ਰਦਰ ਹੈ ਨਵਦੀਪ ਸਿੰਘ ਅਰੋੜਾ, ਉਹ ਵੀ ਮੇਰੇ ਛੋਟੇ ਬ੍ਰਦਰ ਹੀ ਆ ਜੀ, ਉਹ ਵੀ ਕੈਂਡੀਡੇਟ ਆ, ਪਰ ਉਹਨਾਂ ਦੀ ਵੀ ਕੋਠੀ ਜਿਹੜੀ ਆ ਉਹ ਬਾਹਰ ਗੁਰੂ ਤੇਗ ਬਹਾਦਰ ਜਾਂ ਬਾਈਪਾਸ ਵਾਲੇ ਪਾਸੇ ਆ। ਇਸ ਪਰਿਵਾਰ ਦਾ ਬੱਚਾ ਪ੍ਰਦੀਪ ਕੁਮਾਰ ਲਿਟਲ ਤੇ ਉਹਨਾਂ ਦੀ ਬੇਟੀ ਸ਼੍ਰੀਮਤੀ ਪ੍ਰੇਰਨਾ ਜੀ, ਜਿਨ੍ਹਾਂ ਨੂੰ ਕਾਂਗਰਸ ਵੱਲੋਂ ਟਿਕਟ ਮਿਲੀ ਆ, ਉਹ ਇਸ ਵਾਰਡ ਦੇ, ਉਸ ਗਲੀਆਂ ਦੇ ਜੰਪਲ ਆ ਇੱਥੋਂ ਦੇ। ਤੇ ਜੇ ਕੱਲ ਨੂੰ ਇਲੈਕਸ਼ਨ ਜਿੱਤਦੇ ਆ ਕੋਈ ਵੀ ਕੈਂਡੀਡੇਟ, ਜੇ ਤੇ ਮੈਂ ਜਿੱਤਦਾ, ਮੈਂ ਤੇ ਇੱਥੇ ਰਹਿਣਾ ਜੀ ਇਹਨਾਂ ਦੇ ਕੋਲ ਹੀ, ਠੀਕ ਹੈ ਜੀ, ਮੇਰਾ ਸਾਰਾ ਕੁਝ ਇੱਥੇ ਹੀ ਆ, ਮੈਂ ਕਿਤੇ ਬਾਹਰ ਨਹੀਂ ਜਾਣਾ। ਸੈਕਿੰਡ, ਜਿਹੜੇ ਦੂਜੇ ਆਪੋਜੀਟ ਵਾਲੇ ਆ ਉਹ ਬਾਈਪਾਸ ਤੇ ਰਹਿੰਦੇ ਆ। ਕੱਲ ਨੂੰ ਕੋਈ ਸਟੈਂਪ ਲਵਾਉਣੀ ਆ, ਕੋਈ ਗਟਰ ਬਲੋਕ ਹੋ ਗਿਆ, ਕੋਈ ਦਿੱਕਤ ਆ ਗਈ, ਕੋਈ ਰਾਤ ਬਰਾਤ ਲੋੜ ਪੈ ਗਈ, ਇਹ ਰਕਸ਼ਾ ਕਰਕੇ ਪਹਿਲਾਂ ਬਾਈਪਾਸ ਤੇ ਜਾਣਗੇ ਉਸ ਕੈਂਡੀਡੇਟ ਕੋ। ਅਗਰ ਉਹ ਮਿਲ ਗਿਆ ਤੇ ਉਹ ਕਿਸਮਤ ਪਰਿਵਾਰ ਵਾਲਿਆਂ ਦੀ, ਅਗਰ ਉਹ ਨਾ ਮਿਲਿਆ ਤੇ ਫਿਰ ਉਹਨਾਂ ਨੂੰ ਦੁਬਾਰਾ ਰਕਸ਼ਾ ਕਰਕੇ ਜਾਣਾ ਪੈਣਾ। ਮੇਰਾ ਕੀ ਹੈ ਜੀ, ਮੇਰੀ ਵਾਈਫ ਵੀ ਇੱਥੇ ਆ, ਮੇਰਾ ਘਰ ਵੀ ਇੱਥੇ ਆ ਤੇ ਮੈਂ ਵੀ ਇੱਥੇ ਆ। ਇਹ ਜਦੋਂ ਮਰਜ਼ੀ ਰਾਤ ਬਰਾਤ ਮੈਨੂੰ ਬੁਲਾ ਕੇ ਮੈਂ ਉਹਨਾਂ ਦਾ ਕੰਮ ਕਰਾ ਸਕਦਾ ਆ। ਇਹ ਵਾਰਡ ਵਾਸੀਆਂ, ਪਰਿਵਾਰ ਵਾਸੀਆਂ ਨੂੰ ਸਮਝਣ ਦੀ ਲੋੜ ਆ ਕਿ ਨਜ਼ਦੀਕੀ ਤੇ ਬਾਹਰ ਦੇ ਵਿੱਚ ਕੀ ਫਰਕ ਆ।
ਤੇ ਸਰ, ਤੁਹਾਡਾ ਨਾਮ?
ਮੇਰਾ ਨਾਮ ਸਨੀ।
ਵਾਰਡ ਨੰਬਰ?
ਵਾਰਡ ਨੰਬਰ 9।
ਇਹ ਕਿਸ ਤਰ੍ਹਾਂ ਜੀ ਜੋ ਕਾਂਗਰਸ ਪਾਰਟੀ ਵੱਲੋਂ ਜੋ ਮੈਡਮ ਖੜੇ ਨੇ, ਤੇ ਕਿਸ ਤਰ੍ਹਾਂ ਦਾ ਤੁਸੀਂ ਇਹਨਾਂ ਦਾ ਭਰੋਸਾ ਜਤਾਉਂਦੇ ਹੋ ਔਰ ਕੀ ਕਹਿਣਾ ਚਾਹੁੰਦੇ ਹੋ ਆਪਣੇ ਵਾਰਡ ਵਾਸੀਆਂ ਨੂੰ?
ਹਾਂਜੀ। ਮੈਂ ਆਪਣੇ ਵਾਰਡ ਵਾਸੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਸ਼੍ਰੀਮਤੀ ਪ੍ਰੇਰਨਾ ਜੀ, ਜੋ ਕਿ ਲਿਟਲ ਕੁਮਾਰ ਜੀ ਦੇ ਵਾਈਫ ਨੇ, ਉਹਨਾਂ ਨੂੰ ਪੂਰਾ ਆਪਣਾ ਸਾਥ ਦੇਣ, ਕਿਉਂਕਿ ਇਹ ਸਿਰਫ ਇਲੈਕਸ਼ਨਾਂ 'ਚ ਹੀ ਨਹੀਂ, ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹ ਗਲੀ ਵਾਸਤੇ ਬਹੁਤ ਕੁਝ ਕਰਦੇ ਪਏ ਸੀ। ਸਾਡੀਆਂ ਸਟਰੀਟ ਲਾਈਟਾਂ ਜੇ ਖਰਾਬ ਹੁੰਦੀਆਂ ਸੀ, ਸਾਨੂੰ ਐਮਸੀ ਤੇ ਨਹੀਂ ਮਿਲਦੇ, ਪਰ ਅਸੀਂ ਭਾਈ ਨੂੰ ਮਿਲ ਕੇ ਉਹ ਵਾਲਾ ਆਪਣਾ ਕੰਮ ਕਰਵਾ ਲੈਂਦੇ ਸੀ।
ਪਰ ਹੁਣ ਇਹ ਇਲੈਕਸ਼ਨ 'ਚ ਖੜ ਗਏ ਨੇ।
ਹੁਣ ਇਹ ਇਲੈਕਸ਼ਨ 'ਚ ਖੜ ਗਏ, ਅਸੀਂ ਇਹਨਾਂ ਦੇ ਨਾਲ ਪੂਰਾ ਸਾਥ ਦੇ ਰਹੇ ਹਾਂ, ਕਿਉਂਕਿ ਇਹਨਾਂ ਨੇ ਸਾਡਾ ਬਹੁਤ ਕਾਫੀ ਕੰਮ ਗਲੀ ਦੇ ਇਹਨਾਂ ਨੇ ਆਲਰੇਡੀ ਕਰਵਾਏ ਹੋਏ।
ਪਰ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਗਲੀਆਂ ਟੁੱਟੀਆਂ, ਸੀਵਰੇਜ ਬੰਦ, ਕਹਿੰਦੇ ਲਾਈਟਾਂ ਖਰਾਬ ਨੇ, ਤਾਂ ਕੀ ਲੱਗ ਰਿਹਾ ਕਿ ਹੁਣ ਤੁਹਾਨੂੰ ਉਮੀਦ ਜਾਗੀ ਕੋਈ?
ਹਾਂਜੀ, ਬਹੁਤ ਬਹੁਤ ਉਮੀਦ ਜਾਗੀ ਹੈ ਜੀ, ਕਿਉਂਕਿ ਪਹਿਲਾਂ ਤਾਂ ਕੋਈ ਸੁਣਵਾਈ ਨਹੀਂ ਸੀ। ਤੁਸੀਂ ਹੁਣ ਵੀ ਦਿਖਾ ਸਕਦੇ ਹੋ ਗਲੀਆਂ ਦਾ ਕਿੰਨਾ ਬੁਰਾ ਹਾਲ ਹੈ।
ਤੁਸੀਂ ਵਾਰਡ ਵਾਸੀ ਜੋ ਇੱਥੋਂ ਦੇ?
ਹਾਂਜੀ, ਮੈਂ ਆਪਣੀ ਵਾਰਡ ਵਾਸੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਲਿਟਲ ਜੀ ਨੂੰ ਜਿਹੜਾ ਚਾਂਸ ਮਿਲਿਆ, ਇਹਨਾਂ ਦੀ ਪਾਰਟੀ ਨੇ ਦਿੱਤਾ ਹੈ, ਇਹਨਾਂ ਦਾ ਪੂਰਾ ਸਾਥ ਦਿੱਤਾ ਜਾਏ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸਵਰਾਜ ਸਿੰਘ ਹੈ ਜੀ।
ਇਹ ਗਲੀ ਤੇ ਵਾਰਡ ਨੰਬਰ ਕਿੰਨੀ?
ਵਾਰਡ ਨੰਬਰ 9 ਤੇ ਗਲੀ ਇਹ ਡੇਰੇ ਵਾਲੀ ਵੀ ਵੱਜ ਜਾਂਦੀ, ਮਸੀਤ ਵਾਲੀ ਵੀ ਕਹਿ ਦਿੰਦੇ ਆ। ਸੰਧੂ ਵਾਲੀ ਗਲੀ ਤੋਂ ਆਪਾਂ ਐਂਟਰ ਕਰਦੇ ਆ ਅੰਦਰ।
ਅੱਛਾ, ਤੇ ਕੀ ਗੱਲਬਾਤ ਇਸ ਗਲੀ ਦੇ ਵਿੱਚ?
ਇਹ ਜੀ ਪੱਕੀ ਪ੍ਰੋਬਲਮ ਹੈ ਜੀ ਇੱਥੋਂ ਦੀ, ਇਹਨਾਂ ਦੇ ਸੀਵਰੇਜ ਦੀ। ਸੀਵਰੇਜ ਇੱਕ ਦਿਨ ਨਹੀਂ ਪੈਂਦਾ ਤੇ ਭਰ ਜਾਂਦੇ ਆ ਔਰ ਭਰੇ ਰਹਿੰਦੇ ਆ। ਬੜਾ ਬੜਾ ਚਿਰ ਇੱਥੇ ਪਾਣੀ ਖਲੋਤਾ ਰਹਿੰਦਾ। ਆਮ ਲੋਕਾਂ ਦਾ ਲੰਘਣਾ ਔਖਾ। ਫਿਰ ਕੋਈ ਰਿਸ਼ਤੇਦਾਰ ਆ ਜਾਏ, ਕੋਈ ਗੈਸਟ ਆ ਜਾਏ, ਤਾਂ ਉਹਨਾਂ ਨੂੰ ਘਰ ਬੁਲਾਉਣਾ ਬੜਾ ਔਖਾ ਵਾ। ਸੋ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਇਸ ਗੰਦਗੀ ਦੇ ਕਾਰਨ ਇੱਥੇ ਚੱਤੇ ਪੈਰ ਮੱਛਰ, ਮੱਖੀਆਂ, ਜਿਹੜੀਆਂ ਕਿ ਬਿਮਾਰੀਆਂ ਦਾ ਘਰ ਨੇ, ਔਰ ਇੱਥੇ ਪ੍ਰੋਬਲਮ ਜਿਹੜੀ ਰਹਿੰਦੀਆਂ। ਔਰ ਇਸ ਬਿਮਾਰੀ ਨਾਲ ਮੈਂ ਖੁਦ ਜੂਝ ਚੁੱਕਾ, ਦੋ ਤਿੰਨ ਵਾਰ ਮੈਨੂੰ ਡੇਂਗੂ ਹੋ ਚੁੱਕਾ। ਸੋ ਇਸ ਕਰਕੇ ਬਹੁਤ ਵੱਡੀ ਪ੍ਰੋਬਲਮ ਹੈ ਔਰ ਬੜੇ ਚਿਰ ਤੋਂ ਪ੍ਰੋਬਲਮ ਹੈਗੀ ਹੈ।
ਤੇ ਕੀ ਗੱਲ, ਕਿਸੇ ਨੇ ਕੋਈ ਵੇਖਿਆ ਨਹੀਂ?
ਵੇਖੋ ਜੀ, ਬਹੁਤ ਵਾਰ ਕਮੇਟੀ ਘਰ ਵੀ ਜਾ ਕੇ ਕੰਪਲੇਂਟਾਂ ਲਿਖਾਈਆਂ, ਆਉਂਦੇ ਆ, ਦੋ ਚਾਰ ਡੰਡੇ ਮਾਰੇ, ਥੋੜਾ ਬਹੁਤਾ ਪਾਣੀ ਤੁਰ ਪਿਆ, ਇੱਕ ਦਿਨ ਤੁਰਿਆ, ਦੂਜੇ ਦਿਨ ਫੇਰ ਉਹੀ ਹਾਲ ਹੈ ਜੀ। ਦੇਖੋ ਜੀ, ਜਦੋਂ ਇਹੋ ਜਿਹੀਆਂ ਪ੍ਰੋਬਲਮਸ ਆਉਣੀਆਂ ਤੇ ਲੋਕਾਂ ਨੇ ਫਿਰ ਬਾਹਰ ਵੱਲ ਨੂੰ ਮੂੰਹ ਕਰਨਾ ਹੀ ਹੈ। ਠੀਕ ਹੈ, ਇਸ ਕਰਕੇ ਬਿਮਾਰੀਆਂ ਦਾ ਘਰ ਹੈ ਜੀ। ਇਨ ਨਟਸ਼ੈਲ ਆਪਾਂ ਬਰੀਕੀ ਚ ਦੱਸੀਏ ਸਾਰਾ ਤੇ ਨਿਰੀ ਬਿਮਾਰੀ ਦਾ ਘਰ ਹੈ ਇੱਥੇ।
ਤੇ ਫਿਰ ਕੀ ਮੰਗ ਤੁਹਾਡੀ, ਕੀ ਹੋਣਾ ਚਾਹੀਦਾ?
ਮੰਗ ਇਹ ਹੈ ਜੀ, ਇੱਕ ਤਾਂ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਇਹ ਪਾਸਾ ਨੀਵਾਂ ਹੈ ਔਰ ਉਧਰ ਬਜਰੰਗੀ ਵਾਲੀ ਸਾਈਡ ਤੋਂ ਆਈਏ ਤਾਂ ਉਧਰਲੀ ਸਾਈਡ ਉੱਚੀ ਹੈ। ਉਧਰੋਂ ਜਦੋਂ ਵੀ ਪਾਣੀ ਓਵਰ ਹੁੰਦਾ ਹੈ ਤੇ ਸਾਰਾ ਹੀ ਇੱਧਰ ਆ ਕੇ ਇਕੱਠਾ ਹੋ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਇੱਥੋਂ ਤੁਸੀਂ ਉਧਰ ਨਿਗਾਹ ਮਾਰੋਗੇ ਤੇ ਟੀ ਪੁਆਇੰਟ ਹੈ, ਉੱਥੋਂ ਨਿਕਾਸ ਨਹੀਂ ਹੈਗਾ ਪਾਣੀ ਦਾ, ਜਿਹਦੇ ਕਰਕੇ ਪਾਣੀ ਖਲੋਤਾ ਹੀ ਰਹਿੰਦਾ ਇੱਥੇ। ਇਹਦੀ ਪ੍ਰੋਬਲਮ ਮੈਂ ਬੜੀ ਵਾਰੀ ਕਿਹਾ ਉਹਨਾਂ ਨੂੰ ਵੀ ਇੱਥੋਂ ਜਿਹੜਾ ਬੰਦ ਕੀਤਾ ਗਿਆ ਟੀ ਪੁਆਇੰਟ, ਇਹਨੂੰ ਖੋਲ੍ਹਿਆ ਜਾਵੇ। ਇਹ ਵੀ ਜਾਣਬੁੱਝ ਕੇ ਬੰਦ ਕੀਤਾ ਜਾਂ ਪੁਰਾਣੇ ਟਾਈਮ ਦਾ ਬੰਦ ਕਰਵਾਇਆ ਗਿਆ, ਜਿਹਦੇ ਕਰਕੇ ਪ੍ਰੋਬਲਮ ਸਾਰੀਆਂ ਆ ਰਹੀਆਂ। ਬਿਲਕੁਲ ਚਲੇ ਜਾਵਾਂਗੇ ਜੀ। ਅਖੀਰ ਹੱਲ ਤੇ ਫਿਰ ਇਹੀ ਆ, ਫਿਰ ਜੇ ਇਧਰੋਂ ਨਹੀਂ ਕੋਈ ਹੱਲ ਹੋਏਗਾ ਤਾਂ ਫਿਰ ਸਾਨੂੰ ਕੋਈ ਹੱਲ ਵੇਖਣਾ ਪਏਗਾ, ਕਿਉਂਕਿ ਆਪਾਂ ਆਪਣੇ ਸਰੀਰ ਨਾਲ ਖਿਲਵਾੜ ਨਹੀਂ ਕਰ ਸਕਦੇ।
ਮੈਂ ਕਿਹਾ ਤੁਸੀਂ ਆਪਣੀ ਜਗ੍ਹਾ ਵੇਚ ਦੋਗੇ?
ਬਿਲਕੁਲ, ਜੇ ਇਹੋ ਜਿਹੀ ਨੌਬਤ ਆ ਗਈ ਅਗਾਂਹ ਇਨ ਫਿਊਚਰ, ਜੇ ਨਾ ਇਹਦਾ ਕੋਈ ਸੁਧਾਰ ਹੋਇਆ ਤੇ ਫਿਰ ਸਾਨੂੰ ਇਸ ਪ੍ਰਤੀ ਸੋਚਣਾ ਪਏਗਾ।